आप दर्शन कर रहे हैं सूर्य कुंड के, और जब भी सूर्य उदय होता है यहाँ पे और पहली सूर्य की किरणें इसी कुंड में पड़ती है। और इसी के साथ है गौरी कुंड। माता गौरी ने इसी जगह हजारों साल तपस्या की और इसी जगह स्थापित है इस गंगा नदी के बिल्कुल नीचे बीचों बीच शिवजी महाराज का चमत्कारी चमत्कारी शिवलिंग। कब होते हैं शिवलिंग के दर्शन, पूरी हिस्ट्री, पूरा ब्लॉग वीडियो में आगे देखोगे। बने रहो वीडियो के साथ। ਇਹ ਨੀਚੇ ਹੈਗਾ ਜੀ ਸ਼ਿਵਲਿੰਗ ਤੇ ਸ਼ਿਵਜੀ ਮਹਾਰਾਜ ਦਾ ਬਿਲਕੁਲ ਪਹਾੜ ਜਿੱਥੇ ਉੱਤੇ ਖੜੇ ਇਹਦੇ ਨੀਚੇ ਆ ਔਰ ਪਾਣੀ ਦਾ ਵਹਾਅ ਬਹੁਤ ਤੇਜ਼ ਆ। ਤੇ ਜਦੋਂ ਇੱਥੇ ਥੋੜ੍ਹੀਆਂ ਪੌੜੀਆਂ ਉਤਰ ਕੇ ਆਪਾਂ ਥੱਲੇ ਆਉਂਦੇ ਆ ਤਾਂ ਇਸ ਜਗ੍ਹਾ ਦੇ ਉੱਤੇ ਮਾਤਾ ਗੌਰੀ ਨੇ ਕੀਤੀ ਆ ਤਪੱਸਿਆ।
हैं दर्शन करने के लिए।
ਦਰਸ਼ਨ ਕਰਨ, ਕਿਉਂਕਿ ਕਪਾਟ ਤੋਂ ਬੰਦ ਹੋ ਗਏ।
ਕਪਾਟ।
ਗੁਫਾ ਤੋਂ ਵਾਪਸ ਆਉਂਦੇ ਹੋਏ ਰਾਹ 'ਚ ਹੈਗਾ ਗੌਰੀ ਕੁੰਡ ਤੇ ਹੁਣ ਚੱਲਾਂਗੇ ਗੌਰੀ ਕੁੰਡ। ਗੌਰੀ ਕੁੰਡ ਦਾ ਰਸਤਾ ਜਿਹੜਾ ਹੈਗਾ ਬਿਲਕੁਲ ਨਦੀ ਦੇ ਨਾਲ ਨਾਲ ਜਾਂਦਾ ਆ। ਆ ਨਾਲ ਨਾਲ ਨਦੀ ਵਗਦੀ ਆ ਤੇ ਨਾਲ ਨਾਲ ਇਹ ਰਸਤਾ ਆ ਤੇ ਜਿਹੜਾ ਨਦੀ ਦਾ ਵਹਾਅ ਆ ਬਹੁਤ ਜ਼ਿਆਦਾ ਤੇਜ਼ ਆ। ਤੁਹਾਨੂੰ ਦੇਖਣ ਨੂੰ ਮਿਲਣਗੇ ਪੁਰਾਣੇ ਪੁਰਾਣੇ ਘਰ, ਮਿੱਟੀ ਦੇ ਘਰ ਵੀ ਦੇਖਣ ਨੂੰ ਮਿਲਣਗੇ, ਹਨਾ, ਤੇ ਜਿਹੜੇ ਬਹੁਤ ਜ਼ਿਆਦਾ ਪੁਰਾਣੇ ਆ। ਤੇ ਜਦੋਂ ਇੱਥੇ ਬਰਫ਼ ਪੈ ਜਾਂਦੀ ਆ ਤੇ ਉਦੋਂ ਕਪਾਟ ਬੰਦ ਹੋ ਜਾਂਦੇ ਆ ਗੰਗੋਤਰੀ ਮਾਤਾ ਦੇ, ਤੇ ਉਸ ਵੇਲੇ ਇੱਥੇ ਕੋਈ ਨਹੀਂ ਰਹਿੰਦਾ, ਸਾਰੇ ਇੱਥੋਂ ਥੱਲੇ ਹੀ 15 ਕਿਲੋਮੀਟਰ ਨੀਚੇ ਪਿੰਡ ਆ, ਉਹ ਹੈਗਾ ਜੀ ਮੁਖਵਾ ਪਿੰਡ ਆ, ਤੇ ਉੱਥੇ ਚਲੇ ਜਾਂਦੇ ਆ। ਇੱਥੋਂ ਸਾਰੇ ਜਾਣੇ ਉਸ ਜਗ੍ਹਾ ਤੇ ਚਲੇ ਜਾਂਦੇ ਆ ਨਾ। ਤੇ ਆਜੋ ਆਪਾਂ ਹੁਣ ਕਰਦੇ ਆ ਦਰਸ਼ਨ ਗੌਰੀ ਕੁੰਡ ਦੇ, ਆਜੋ ਚਲੀਏ। ਤੇ ਜਿਹੜਾ ਇੱਥੇ ਦਾ ਵਿਊ ਆ ਬਹੁਤ ਸ਼ਾਨਦਾਰ, ਔਰ ਨਾਲ ਨਾਲ ਆ ਖੱਡ ਆ, ਪਹਾੜ ਆ, ਪਾਣੀ ਵਿੱਚ ਦੀ ਵਗ ਰਿਹਾ ਆ ਬਹੁਤ ਜ਼ੋਰ ਸ਼ੋਰ ਨਾਲ ਗੰਗਾ ਨਦੀ ਦਾ। ਉੱਥੇ ਸ਼ਿਵਜੀ ਮਹਾਰਾਜ ਦਾ ਸ਼ਿਵਲਿੰਗ ਸਥਾਪਿਤ ਆ। ਪਹੁੰਚ ਗਏ ਆ ਜੀ ਗੌਰੀ ਕੁੰਡ। ਗੌਰੀ ਕੁੰਡ ਦਰਬਾਰ ਤੇ ਜਦੋਂ ਦਰਸ਼ਨ ਕਰਨ ਆਉਂਦੇ ਆ, ਸਾਨੂੰ ਬਾਬਾ ਜੀ ਮਿਲੇ यहाँ पे, ਤੇ बाबा जी बोलते हैं भी ਜਦੋਂ कपाट बंद हो जाते हैं, बाबा जी, सभी लोग नीचे चले जाते हैं जहाँ माता जी की डोली जाती है।
डोली जाने उसी समय में जाएंगे, फिर आ जाएंगे।
अच्छा, आप यहाँ आ जाओगे, यानी आप 12 महीने यही रहते हो?
हाँ जी, जी।
ठीक ठीक ठीक, बहुत बढ़िया जी। तो वहाँ आम पब्लिक को आने का नहीं है इजाजत ना?
आते हैं दर्शन करने के लिए।
ਦਰਸ਼ਨ ਕਰਨ, ਕਿਉਂਕਿ ਕਪਾਟ ਤੋਂ ਬੰਦ ਹੋ ਗਏ।
ਕਪਾਟ ਬੰਦ।
ਕਪਾਟ ਬੰਦ ਹੋ ਗਏ ਨਾ?
ਕਪਾਟ ਬੰਦ।
ਜੀ ਜੀ ਜੀ। ਤੇ ਲਓ ਜੀ ਆਜੋ, ਤੇ ਨਾਲ ਹੀ ਮੂਹਰੇ ਤੁਹਾਨੂੰ ਐਪਲ ਦੇ ਦਰਖਤ ਦੇਖਣ ਨੂੰ ਮਿਲਣਗੇ। ਤੇ ਇੱਥੇ ਹੈ ਜੀ ਗੌਰੀ ਸ਼ੰਕਰ ਮਹਾਦੇਵ ਮੰਦਿਰ, ਤੇ ਇੱਥੇ ਇਹਨਾਂ ਨੇ ਰੱਖਿਆ ਹੋਇਆ ਆ ਰਮੇਸ਼ਵਰ ਤੈਰਨੇ ਵਾਲਾ ਪੱਥਰ। ਤੇ ਆਹ ਜਿਹੜਾ ਪੱਥਰ ਆ ਨਾ ਜੀ, ਇਹ ਪਾਣੀ ਦੇ ਵਿੱਚ ਕਹਿੰਦੇ ਤੈਰਦਾ ਪਿਆ ਆ ਨਾ। ਕਿਹਾ ਜਾਂਦਾ ਹੈ ਕਿ ਵੀ ਇਹ ਜਿਹੜਾ ਪੱਥਰ ਆ, ਜਦੋਂ ਸ਼੍ਰੀ ਰਾਮਚੰਦਰ ਜੀ ਲੰਕਾ ਨੂੰ ਗਏ ਸੀਗੇ ਤੇ ਜਿਹੜੇ ਪਾਣੀ ਦੇ ਉੱਤੇ ਪੱਥਰ ਤਰੇ ਸੀ, ਜਿਹਨਾਂ ਉੱਤੇ ਰਾਮ ਨਾਮ ਲਿਖਿਆ ਗਿਆ ਸੀ, ਇਹ ਉਹੀ ਪੱਥਰ ਹੈ। ਇਹ ਉਸੇ ਜਗ੍ਹਾ ਤੋਂ ਲਿਆਂਦਾ ਗਿਆ ਪੱਥਰ ਹੈ।
ਗੌਰੀ ਸ਼ੰਕਰ ਮਹਾਦੇਵ ਮੰਦਿਰ ਆ ਜੀ, ਔਰ ਇਹਦੇ ਬਿਲਕੁਲ ਬੈਕ ਸਾਈਡ ਤੇ ਗੌਰੀ ਕੁੰਡ ਆ ਜੀ। ਤੇ ਆਜੋ ਚੱਲਦੇ ਆ ਪਹਿਲਾਂ ਗੌਰੀ ਕੁੰਡ ਤਰਫ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਇਹ ਇੱਕ ਬਹੁਤ ਵੱਡੀ ਸ਼ਿਲਾ ਆ, ਪੱਥਰ ਆ, ਜਿਹਦੇ ਉੱਤੇ ਮਾਤਾ ਗੌਰੀ ਦੀ ਪੇਂਟਿੰਗ ਕੀਤੀ ਹੋਈ ਆ, ਜਿਹੜੀ ਇਸ ਜਗ੍ਹਾ ਤੇ ਉਹਨਾਂ ਨੇ ਤਪ ਕੀਤਾ ਆ ਨਾ। ਤੇ ਪਿੱਛੇ ਸ਼ਿਵ ਜੀ ਮਹਾਰਾਜ ਦੀ ਪੇਂਟਿੰਗ ਕੀਤੀ ਹੋਈ, ਇਹਨਾਂ ਦੇ ਜਟਾਵਾਂ ਦੇ ਵਿੱਚੋਂ ਗੰਗਾ ਮਾਤਾ ਨਿਕਲ ਰਹੀ ਆ ਨਾ। ਇਹ ਸਾਰਾ ਦ੍ਰਿਸ਼ ਇੱਥੇ ਦਿਖਾਇਆ ਹੋਇਆ ਆ ਔਰ ਪਿੱਛੇ ਜਿਹੜੇ ਗੰਗੋਤਰੀ ਦੇ ਪਹਾੜ ਆ, ਉਹ ਵੀ ਸਾਰਾ ਇੱਥੇ ਇਹਨਾਂ ਨੇ ਚਿੱਤਰ ਦੇ ਵਿੱਚ ਦਿਖਾਇਆ ਹੋਇਆ ਆ। ਤੇ ਇਸ ਮੰਦਿਰ ਦੇ ਬਿਲਕੁਲ ਬੈਕ ਸਾਈਡ ਹੈਗਾ ਜੀ ਗੌਰੀ ਕੁੰਡ। ਤੇ ਆਜੋ ਚਲੀਏ ਜੀ ਗੌਰੀ ਕੁੰਡ ਦੇ ਦਰਸ਼ਨ ਕਰਨ। ਗੌਰੀ ਕੁੰਡ ਮਾਤਾ ਚਰਨ ਚਿੰਨ੍ਹ ਦਵਾਰ। ਆਓ ਚਲੀਏ ਜੀ। ਨਾਲ ਨਾਲ ਐਰੋ ਬਣੇ ਹੋਏ ਆ ਜੀ ਗੌਰੀ ਕੁੰਡ ਤਰਫ ਜਾਣ ਲਈ। ਤੇ ਛੋਟੇ ਛੋਟੇ ਮੰਦਿਰ ਵੀ ਬਣੇ ਹੋਏ ਆ। ਵਾਸਨਾ ਹੀ ਦੁੱਖ ਕਾ ਕਾਰਨ ਹੈ, ਗੌਰੀ ਕੁੰਡ। ਵਾਹ ਜੀ ਵਾਹ। ਤੇ ਜਦੋਂ ਇੱਥੇ ਥੋੜ੍ਹੀਆਂ ਪੌੜੀਆਂ ਉਤਰ ਕੇ ਆਪਾਂ ਥੱਲੇ ਆਉਂਦੇ ਆ, ਤਾਂ ਇਸ ਜਗ੍ਹਾ ਦੇ ਉੱਤੇ ਮਾਤਾ ਗੌਰੀ ਨੇ ਕੀਤੀ ਆ ਤਪੱਸਿਆ। ਤੇ ਇਹ ਕਿਹਾ ਜਾਂਦਾ ਆ ਵੀ ਉਹਨਾਂ ਦੇ ਪੈਰਾਂ ਦੇ ਚਿੰਨ੍ਹ ਆ, ਜੋ ਇੱਥੇ ਇਹਨਾਂ ਨੇ ਮੈਨੂੰ ਦੱਸਿਆ, ਇੱਥੇ ਦੇ ਇਤਿਹਾਸ ਦੇ ਮੁਤਾਬਕ ਮਾਤਾ ਗੌਰੀ ਨੇ ਇਸ ਜਗ੍ਹਾ ਤੇ ਤਪੱਸਿਆ ਕੀਤੀ ਆ। ਜਿੱਦਾਂ ਤੁਸੀਂ ਵੀਡੀਓ 'ਚ ਤੁਹਾਨੂੰ ਪਿੱਛੇ ਦੱਸਿਆ, ਪੂਰੇ ਵੱਡੇ ਇੱਕ ਪੱਥਰ ਦੇ ਉੱਤੇ ਮਾਤਾ ਗੌਰੀ ਦੀ ਪੇਂਟਿੰਗ ਕੀਤੀ ਹੋਈ ਸੀਗੀ ਨਾ, ਤੇ ਉਹਨਾਂ ਨੇ ਇਸ ਜਗ੍ਹਾ ਤੇ ਤਪ ਕੀਤਾ ਆ। ਤੇ ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਗੌਰੀ ਕੁੰਡ, ਕਰਾਉਂਦੇ ਆ ਗੌਰੀ ਕੁੰਡ ਦੇ ਦਰਸ਼ਨ। ਹਾਂਜੀ, ਤੇ ਗੌਰੀ ਕੁੰਡ ਜਿਹੜਾ ਜੀ ਇਸ ਬਿਲਕੁਲ ਪਹਾੜ ਜਿੱਥੇ ਉੱਤੇ ਖੜੇ ਇਹਦੇ ਨੀਚੇ ਆ, ਔਰ ਪਾਣੀ ਦਾ ਵਹਾਅ ਬਹੁਤ ਤੇਜ਼ ਆ, ਜਿਹੜਾ ਇਸ ਵੇਲੇ ਗੌਰੀ ਕੁੰਡ ਦਿਖਾਈ ਨਹੀਂ ਦੇ ਰਿਹਾ। ਆ ਜਿਹੜਾ ਤੁਸੀਂ ਦੇਖ ਰਹੇ ਆ ਵਿੱਚ ਆ ਪਾਣੀ ਜਾ ਰਿਹਾ ਦੋ ਪਹਾੜਾਂ ਦੇ ਵਿੱਚ। ਇਹ ਪੂਰਾ ਇਹ ਜਿਹੜਾ ਪੱਥਰ ਤੁਸੀਂ ਆ ਪਹਾੜਾਂ ਦੀ ਚਟਾਨਾਂ ਦੇਖ ਰਹੇ ਆ, ਪਾਣੀ ਦੇ ਨਾਲ ਇੰਨੀ ਤੇਜ਼ ਚੱਲ ਚੱਲ ਕੇ ਇਹਦੀ ਕਟਾਈ ਹੋਈ ਹੋਈ। ਤਾਂ ਗੰਗਾ ਨਦੀ ਦਾ ਵਹਾਅ ਬਹੁਤ ਤੇਜ਼ ਜਦੋਂ ਇਸ ਜਗ੍ਹਾ ਤੇ ਆਉਂਦਾ, ਜਦੋਂ ਤੁਸੀਂ ਆ ਦਿਖਾਉਣ ਦੀ ਮੈਂ ਕੋਸ਼ਿਸ਼ ਕਰ ਰਿਹਾ, ਇਹ ਨੀਚੇ ਹੈਗਾ ਜੀ ਸ਼ਿਵਲਿੰਗ ਤੇ ਸ਼ਿਵ ਜੀ ਮਹਾਰਾਜ ਦਾ, ਤੇ ਗੰਗਾ ਨਦੀ ਦੇ ਨਾਲ ਗੰਗਾ ਮਾਤਾ ਦੀ ਜਿਹੜੀ ਜਲ ਆਉਂਦਾ, ਇਹਦੇ ਨਾਲ ਅਭਿਸ਼ੇਕ ਹੁੰਦਾ ਸ਼ਿਵਲਿੰਗ ਦਾ। ਤੇ ਇਸ ਵੇਲੇ ਪਾਣੀ ਦਾ ਜਿਹੜਾ ਸਤਰ ਆ, ਜਲ ਆ, ਬਹੁਤ ਤੇਜ਼ ਆ। ਤੇ ਜਦੋਂ ਇਸ ਜਗ੍ਹਾ ਤੇ ਬਰਫ਼ ਪੈਂਦੀ ਆ, ਉਸ ਵੇਲੇ ਤੁਸੀਂ ਸ਼ਿਵਲਿੰਗ ਦੇ ਦਰਸ਼ਨ ਕਰ ਸਕਦੇ ਆ ਬਿਲਕੁਲ। ਤੇ ਉਸ ਵੇਲੇ ਪਾਣੀ ਦਾ ਜਿਹੜਾ ਵਹਾਅ ਆ, ਉਹ ਥੋੜਾ ਘਟ ਜਾਂਦਾ ਆ। ਇਸ ਵੇਲੇ ਜਿਹੜਾ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਆ ਤੇ ਇਸ ਕਰਕੇ ਸ਼ਿਵਲਿੰਗ ਦੇ ਜਿਹੜੇ ਦਰਸ਼ਨ ਆ, ਇਸ ਵੇਲੇ ਆਪਾਂ ਨਹੀਂ ਕਰ ਸਕਦੇ ਆ। ਤੇ ਗੌਰੀ ਕੁੰਡ ਜਦੋਂ ਗੰਗੋਤਰੀ ਧਾਮ ਆਪਾਂ ਆਉਂਦੇ ਆ, ਤਾਂ ਗੰਗੋਤਰੀ ਧਾਮ ਤੋਂ ਜਦੋਂ ਆਪਾਂ ਜਾਂਦੇ ਆ ਪਾਂਡਵ ਗੁਫਾ ਵਾਲੀ ਸਾਈਡ, ਤੇ ਰਾਹ ਦੇ ਵਿੱਚ ਆਉਂਦਾ, ਬਿਲਕੁਲ ਲਾਗੇ ਹੀ ਆ, ਤੇ ਤੁਸੀਂ ਉੱਥੇ ਦਰਸ਼ਨ ਕਰ ਸਕਦੇ ਆ। ਤੇ ਇਹ ਇੱਥੇ ਦਾ ਕੁਝ ਵਿਊ ਆ, ਜਿੱਥੋਂ ਦੀ ਇਹ ਪਾਣੀ ਲੰਘ ਕੇ ਜਾ ਰਿਹਾ, ਇਹ ਗੰਗਾ ਨਦੀ ਦਾ ਜਿਹੜਾ ਜਲ ਨਿਕਲ ਕੇ ਜਾ ਰਿਹਾ ਆ। ਇੱਥੇ ਦੇ ਜਿਹੜੇ ਦ੍ਰਿਸ਼ ਆ, ਬਹੁਤ ਹੀ ਬਹੁਤ ਸੋਹਣੇ ਵੀ ਲੱਗਦੇ ਆ ਤੇ ਥੋੜਾ ਜਿਹਾ ਡਰਾਉਂਦੇ ਵੀ ਆ। ਏਡੇ ਏਡੇ ਪਹਾੜਾਂ ਦੇ ਵਿੱਚ ਦੀ ਜਦੋਂ ਪਾਣੀ ਛਾਂ ਛਾਂ ਕਰਦਾ ਜਾਂਦਾ ਹੈ ਨਾ, ਆਵਾਜ਼ ਬਹੁਤ ਤੇਜ਼ ਆਉਂਦੀ ਹੈ ਨਾ। ਤੇ ਇਹ ਇੱਥੇ ਦੇ ਵਿਊ ਆ ਜੀ। ਤੇ ਜਿਨ੍ਹਾਂ ਜਿਨ੍ਹਾਂ ਨੇ ਇਸ ਜਗ੍ਹਾ ਤੇ ਦਰਸ਼ਨ ਕੀਤੇ ਆ, ਉਹ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਤੇ ਜਿਨ੍ਹਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਇੱਥੇ ਦੇ ਦਰਸ਼ਨ ਕੀਤੇ ਆ, ਉਹ ਵੀ ਜ਼ਰੂਰ ਦੱਸਿਓ ਜੀ। ਤੇ ਹਾਂਜੀ, ਵੀਡੀਓ ਕਿੱਦਾਂ ਦੀਆਂ ਲੱਗੀਆਂ?
ਔਰ ਵੀਡੀਓ ਕਿੱਦਾਂ ਦੀਆਂ ਲੱਗੀਆਂ, ਕਮੈਂਟ ਸੈਕਸ਼ਨ 'ਚ ਜਰੂਰ ਦੱਸਿਓ ਜੀ। ਤੇ ਕੋਸ਼ਿਸ਼ ਆ ਵੀ ਵਧੀਆ ਤੋਂ ਵਧੀਆ ਵੀਡੀਓ ਬਣਾਉਣ ਦੀ। ਹਾਂਜੀ, क्या हाल है जी?
ठीक ठीक।
आप यहीं रहते हो?
हाँ, ये।
ठीक है जी, गौरी कुंड के दर्शन करके आ रहा हूँ मैं।
गौरी कुंड है।
तो गौरी कुंड है।
ये गौरी कुंड है।
पानी का जो बहाव बहुत ज्यादा फास्ट है, तेज है ना?
बिल्कुल तेज। माता गौरी यहाँ बैठी थी और शिव जी ने जटा दिखाया था। ये भगीरथ शिला है।
ये भगीरथ शिला है।
हाँ, और यहाँ गौरी कुंड है।
गौरी कुंड है।
वो सूर्य कुंड या शिव कुंड है।
हाँ, वही है, वही है। पंडित जी, क्या हाल है जी? तो गौरी कुंड के दर्शन करके आए हो, को नीचे क्या है जहाँ पानी गिर रहा है?
जी, यहाँ पर ऐसा मान्यता है।
जी जी जी।
जी, दक्षिण वाहिनी गंगा बोलते हैं।
जी जी।
जैसे दक्षिण मुख में हो गए, इधर से पूर्व से आके दक्षिण वाहिनी हो गए, इसको गौरी कुंड बोला गया है।
जी, जी। जी, जी, जी। जी।
जैसे स्कंद पुराण में भी इसका वर्णन है।
जी जी।
ठीक है, और इसीलिए इसका नीचे आपने जो धारा देख रहे हैं, वो धारा के नीचे शिवलिंग है।
हाँ जी, हाँ जी। अच्छा, नीचे शिवलिंग विराजमान है।
हाँ, विराजमान शिवलिंग है। जैसे आपने गौरी कुंड के जो नीचे देखे आपने, वो धारा जहाँ से गंगा जी का धार है, वो इसके नीचे शिवलिंग है।
जी।
वो अभी इतना दर्शन नहीं होगा।
अभी पानी का बहाव बहुत तेज है।
बहाव तेज है तो दर्शन नहीं होगा। तो आपको जब बर्फ के टाइम में जब 6 महीने ये बंद होता है, तो उस टाइम वो स्तर कम होने के बाद वो दिखाई देता है।
जी जी जी। फिर शिवलिंग के दर्शन हो जाते हैं।
पर ऐसे है कि कैमरे में कैद नहीं होंगे वो।
कैमरे में कैद है।
बस देख सकते हो।
आप अपनी आंखों से देख सकते हो। ਤੇ कैमरे में क्या, आप यहीं रहते हो?
हाँ जी।
तो जब कपाट बंद हो जाते हैं तब भी आप यहीं रहते हो?
हम लोग का ये मंदिर 12 महीने खुलता है।
अरे वाह जी वाह, क्या बात है। हम कभी भी दर्शन करने आ सकते हैं?
कभी भी आ सकते।
रास्ता खुला होता है?
रास्ता जैसे खुल जाएगा तो आ सकते।
आ सकते हैं ना, क्या बात है, ਬਹੁਤ ਵਧੀਆ ਜੀ। ਤੇ ਇੱਥੇ ਗੌਰੀ ਕੁੰਡ ਦੇ ਵਿੱਚ ਇਹ ਪੰਡਤ ਹੁਣੀ ਇੱਥੇ ਸੇਵਾ ਨਿਭਾ ਰਹੇ ਆ। पंडित जी, क्या नेम है आपका?
मेरा प्रदीप।
प्रदीप
जी, उपाध्याय है।
प्रदीप उपाध्याय।
उपाध्याय।
उपाध्याय ना। और आप यहाँ सेवा कर कितने सालों से कर रहे हो जी?
ये 4 साल हो।
4 साल से ना। बहुत बढ़िया लगा जी आपसे मिलके, आपके बातचीत करके। ਜਿਹੜਾ ਤੁਸੀਂ ਸਾਹਮਣੇ ਪੱਥਰ ਦੇਖ ਰਹੇ ਆ ਨਾ, ਇਹ ਪਾਣੀ ਦੇ ਉੱਤੇ ਜਿਹੜਾ ਤਰ ਰਿਹਾ, ਇਹਦੇ ਬਾਰੇ ਵੀ ਆ ਪੰਡਿਤ ਜੀ ਉਹਨਾਂ ਨਾਲ ਗੱਲ ਕਰਦੇ। ਪੰਡਿਤ ਜੀ, ਜਿਹੜਾ ਪੱਥਰ ਆ ਪਾਣੀ ਦੇ ਉੱਤੇ ਤਰ ਰਿਹਾ, ਇਹ ਪੱਥਰ ਕਿੱਥੋਂ ਆਇਆ ਤੇ ਕਿੱਦਾਂ ਆਇਆ, ਕਦੋਂ ਦਾ ਆਇਆ?
ये जी जब राम जी ने जब लंका जाते समय वो जो सेतु का निर्माण किया था, पुल का निर्माण जिसको बोलते हैं, तो उस टाइम में वो पत्थर यूज किए थे, जो पत्थर थे, वो ये पत्थर है जो जैसे पानी में तैरता है ये डूबता नहीं है कितने भी
जी जी जी। डूबता नहीं है। ये कब से यहाँ पे जी?
ये इसी साल स्वामी जी ने यहाँ लेके वहीं से।
वहीं से मंगवाया? वहीं से मंगवाया ना?
खुद ही लेके आए।
खुद ही लेके आए ना?
खुद ही लेके आए यहाँ पर।
ਠੀਕ ਹੈ ਜੀ। ਤੇ ਇਹ ਵੀ ਤੁਸੀਂ ਇੱਥੇ ਸਾਹਮਣੇ ਦਰਸ਼ਨ ਕਰ ਸਕਦੇ ਜਦੋਂ ਤੁਸੀਂ ਮੰਦਿਰ ਆਉਂਦੇ ਆ ਨਾ। ਠੀਕ ਆ ਪੰਡਿਤ ਜੀ, ਮਿਲਦੇ ਆ।
देखिए इसमें, अब इसमें देखो शंख छोटा है, वो डूब गया है, देखिए पत्थर डूब नहीं रहा।
ਪੱਥਰ ਨਹੀਂ ਡੁੱਬਦਾ, ਬਿਲਕੁਲ ਬਿਲਕੁਲ। ਬਹੁਤ ਵਧੀਆ ਜੀ। ਠੀਕ ਆ ਪੰਡਿਤ ਜੀ।
ठीक है।
ਤੋ ਪੰਡਿਤ ਜੀ, ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ।
ਜੀ, ਜੀ।
ਔਰ ਜਿਹੜੀਆਂ ਜਿਹੜੀਆਂ ਸੰਗਤਾਂ ਨੂੰ ਇਸ ਜਗ੍ਹਾ ਦਾ ਪਤਾ, ਇਸ ਸਥਾਨ ਦਾ ਪਤਾ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਔਰ ਜਿਨ੍ਹਾਂ ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਰ ਵੀਡੀਓ ਅੱਛੀ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਔਰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ ਇੱਕ ਨਵੇਂ ਡੈਸਟੀਨੇਸ਼ਨ ਦੇ ਉੱਤੇ। ਤਦ ਤੱਕ ਤੁਸੀਂ ਦੇਖਦੇ ਰਹੋ ਆਪਣੇ ਵੀਰੇ ਦਾ ਚੈਨਲ Great Telecast।